ਜੋ ਕਾ ਗਾ ਨਿਸ਼ਾਨ ਸਾਹਿਬ ਇੱਥੇ ਝੁੱਲਦਾ ਸੀ ਤੇ ਉਹ ਨਿਸ਼ਾਨ ਸਾਹਿਬ ਦੁਬਾਰਾ ਇੱਥੇ ਚੁਲਾਇਆ ਗਿਆ ਕਿਉਂਕਿ ਉਹ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਸੀ ਤੇ ਪ੍ਰਸ਼ਾਸਨ ਨੇ ਕੋਈ ਹਾਂ ਪੱਖੀ ਵੀ ਹੰਗਾਰਾ ਦਿੰਦਾ ਹੈ ਕੋਈ ਨਾ ਪੱਖੀ ਵੀ ਦਿੰਦਾ ਪਰ ਕੋਈ ਗੱਲਾਂ ਸਾਨੂੰ ਪ੍ਰਸ਼ਾਸਨ ਮਨਾਉਂਦਾ ਹੈ ਕੋਈ ਅਹੀ ਉਹਨਾਂ ਨੂੰ ਮਨਾਈਆਂ ਪਰ ਪ੍ਰਸ਼ਾਸਨ ਦੇ ਵੀ ਇਹ ਦੋਹਰਾ ਇਹ ਥੋੜੀ ਵੀ ਹੌਨ ਹਾਰ ਦੇਣਾ ਤਾਲ ਮਿਲਣਾ ਚੱਲਣਾ ਐਸੀ ਕਿਹੜੀ ਗੱਲ ਜਿੱਤੇ ਸਹਿਮਤੀ ਨਹੀਂ ਬਣ ਰਹੀ ਜੀ ਬੜੀ ਲੰਮੀ ਮੀਟਿੰਗ ਚੱਲੇ ਸਹਿਮਤੀ ਦੇ ਸਾਰੀਆਂ ਚੀਜ਼ਾਂ ਤੇ ਬਣੀ ਆ ਜੀ ਹਾਂਜੀ ਨਿਸ਼ਾਨ ਸਾਹਿਬ ਦੀ ਜਿਹੜੀ ਆਡੀ ਜ ਆਪਣੀ ਹੈਗੀ ਮੰਗ ਲੰਮੀ ਚੱਲੀ ਜਾ ਰਹੀ ਜੀ ਤੁਸੀਂ ਕਹਿ ਰਹੇ ਕੁਝ ਗੱਲਾਂ ਹੀ ਬਣਾ ਰਹੇ ਕੁਝ ਹੋ ਬਣਾ ਰਹੇ ਬਸ ਇਹੋ ਹੀ ਆਈ ਤੇ ਨਿਸ਼ਾਨ ਸਾਹਿਬ ਦੇ ਕਹਿ ਰਹੇ ਸਾਡੇ ਕੋਲ ਦੇਖੋ ਹੀ ਉਹ ਜਿੱਦਾਂ ਇੱਥੇ ਨੂੰ ਕਲੋਨੀ ਦੇ ਜਿਹੜੇ ਹਾਲਾਤ ਆ ਤੁਸੀਂ ਵੇਖ ਰਹੇ ਜੇ ਇੱਥੇ ਦਾ ਰਸਤਾ ਨਹੀਂ ਹੈਗਾ ਕੋਈ ਪਾਣੀ ਵਾਲਾ ਟਿਊਬ ਵਾਲ ਨਹੀਂ ਹੈਗਾ ਉਹਦੇ ਵੀ ਸਾਰਗੇ ਤੇ ਜਾਂ ਕਰਾਂਗੇ ਉਹ ਕਰਾਂਗੇ ਸਭ ਜਿਹੜੀ ਦੋ ਦੋ ਕਨਾਲਾਂ ਜਗ੍ਹਾ ਹੈ ਤੇ ਪੂਰੀ ਦੀ ਪੂਰੀ ਦਿੱਤੀ ਗਈ ਕਿ ਜਾਂ ਤੁਹਾਨੂੰ ਨਹੀਂ ਇਹ ਹਾਲੇ ਇਹਦੇ ਅੰਡਰ ਪ੍ਰੋਸੈਸ ਹੀ ਹੈ ਕੰਮ ਤੇ ਉਹ ਬਾਕੀ ਗੁਰੂ ਘਰ ਦੇ ਜਿਹੜੀ ਆ ਜੋ ਨਿਸ਼ਾਨ ਸਾਹਿਬ ਦੀ ਮਾਨ ਮਰਿਆਦਾ ਬਹਾਲ ਕੀਤੀ ਗਈ ਉਹ ਸੀ ਨਿਸ਼ਾਨ ਸਾਹਿਬ ਕਦੋਂ ਦਾ ਚੱਲਿਆ ਜੀ ਕਦੋਂ ਦਾ ਚੁਲਾਇਆ ਗਿਆ ਇਹ ਕੋਈ 6 ਮਹੀਨੇ ਹੋ ਗਏ 6 ਮਹੀਨੇ ਤੇ ਆਪ ਜੀ ਦੀ ਜਥੇਬੰਦੀਆਂ ਨੇ ਚੁਲਾਇਆ ਗਿਆ ਇਹ ਚੁਲਾਇਆ ਤੇ ਸਾਰੇ ਨਗਰ ਨੇ ਸਹਿਮਤੀ ਨਹੀਂ ਤੇ ਇयां ਵੀ ਆਪਾਂ ਦਾਲ ਪੰਥ ਦੇ ਮੁਖੀ ਆ ਰੰਗਰੇਟੇ ਗੁਰੂ ਕੇ ਬੇਟਾਂ ਤੇ ਜਦੋਂ ਧੰਨ ਬਾਬਾ ਜੀ ਹੁਸਨ ਸਿੰਘ ਜੀ ਦੇ ਨਾਮ ਤੇ ਕੋਈ ਸਥਾਨ ਬੰਦਾ ਵਾ ਜਾਂ ਉਥੇ ਉਹਦੀ ਜ਼ਿੰਮੇਵਾਰੀ ਸਾਡੀ ਹੋ ਜਾਂਦੀ ਹੈ ਬਿਲਕੁਲ ਪਾਪੇ ਜਿਸ ਤਰ੍ਹਾਂ ਪ੍ਰਸ਼ਾਸਨ ਇੱਥੇ ਸਾਰਾ ਟੋਟਲ ਪ੍ਰਸ਼ਾਸਨ ਇੱਥੇ ਇੱਕ ਨਾਲ ਦੀ ਕਾਫੀ ਤਾਦਾਦ ਦੇ ਵਿੱਚ ਰਿਹਾ ਜਿਨ੍ਹਾਂ ਨੇ ਬੇਦਬੀ ਕੀਤੀ ਆ ਪ੍ਰਸ਼ਾਸਨ ਉਹਨਾਂ ਵੱਲ ਕਿਉਂ ਨਹੀਂ ਗਿਆ ਉਹੀ ਤੇ ਸਾਡੀ ਸਮਝ ਨਹੀਂ ਆਉਂਦਾ ਪੈ ਇੱਥੇ ਜਿੱਦਾਂ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਡਾਂਗਾਂ ਲਿਆ ਕੇ ਜਾਂ ਇਹ ਇਹ ਤਾਂ ਕੋਈ ਇਹਦਾ ਦੋ ਇਹਨਾਂ ਤਾਂ ਕੋਈ ਆਇਆ ਹੀ ਨਹੀਂ ਜਿਨ੍ਹਾਂ ਨੇ ਇੱਥੇ ਕੀਤਾ ਜਾ ਰਿਹਾ ਉਹ ਤੇ ਪ੍ਰਸ਼ਾਸਨ ਦੱਸ ਸਕਦਾ ਨਾ ਪਾਪੜੇ ਵੱਲੋਂ ਤੇ ਵੇਖੋ ਕੋਈ ਕਿੰਨਾ ਸੰਗਤ ਇੱਥੇ ਘਤਰ ਹੋਈ ਆ ਕਿਸੇ ਨੇ ਕੋਈ ਜਾਂ ਗਲਤ ਨਾਰਾ ਲਾਇਆ ਹੋਵੇ ਇਸਨੇ ਕਿਹਾ ਦੀ ਸ਼ਾਮ ਦੇ ਖਿਲਾਫ ਬੋਲਿਆ ਹੋਵੇ ਹਾਂਜੀ ਬਸ ਸਾਰਿਆਂ ਦੀ ਇੱਕੋ ਮੰਗ ਇਹ ਹੱਥ ਜੁੱਦਾਂ ਦਾ ਨਿਸ਼ਾਨ ਸਾਹਿਬ ਪਹਿਲਾਂ ਝੋਲ ਰਿਹਾ ਉਸੇ ਤਰ੍ਹਾਂ ਝੋਲਣਾ ਚਾਹੀਦਾ। ਭਾਵੇਂ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਕਿ ਨਹੀਂ ਅਜੇ ਤੱਕ ਜਿਨ੍ਹਾਂ ਦੇ ਬਰچے ਦਰਜ ਹੋਏ ਹਨ ਹਾਂਜੀ ਹਾਂਜੀ ਨਹੀਂ ਉਸ ਬਾਰੇ ਜਾਣਕਾਰੀ ਨਹੀਂ ਅੱਛਾ ਜੀ ਆਲੇ ਹੋਈ ਸਸ ਸਵਾਲ ਹੀ ਕੀਤਾ ਤੁਸੀਂ ਗ੍ਰਿਫਤਾਰੀ ਕਿਉਂ ਨਹੀਂ ਕਰ ਰਹੇ ਹਾਂ ਕਹਿੰਦੇ ਆ ਉਹ ਕਰਨਗੇ ਕਰ ਰਹੇ ਬੜੇ ਡਰੂਟ ਕਰ ਰਹਾ ਕਹਿੰਦੇ ਆ ਬਾਕੀ ਹੁਣ ਬਾਬਾ ਜੀ ਨੂੰ ਇੰਨੀ ਫੋਰਸ ਜੇਕਰ ਵਿਰਧੀ ਕਰਨ ਵਾਲੇ ਦੋਸ਼ੀਰ ਫੜਦੀ ਤੁਹਾਨੂੰ ਕਦੇ ਦੇ ਗ੍ਰਿਫਤਾਰ ਹੋਏ ਨਹੀਂ ਬਾਬਾ ਜੀ ਇਥੇ ਸਵਾਲ ਹੈ ਤੁਹਾਡਾ ਸਵਾਲ ਵੀ ਹੈ ਤੇ ਤੁਹਾਡਾ ਜਵਾਬ ਵੀ ਆ ਪਈ ਆ ਚਲੋ ਧੰਨਵਾਦ ਜੀ ਧੰਨਵਾਦ ਆਪੜ ਵਾਹ ਆਹ ਦੇਖੀ ਲਓ ਬਾਈ